ਮੇਰੀ ਭੈਣ ਦੇ ਘਰ ਜਿਹੜਾ ਨੌਕਰ ਸੀ, ਉਸ ਦਾ ਵਿਆਹ ਸੀ ਤੇ ਮੇਰੀ ਭੈਣ ਨੇ ਦੱਸਿਆ ਕਿ ਮੇਰੀ ਭੈਣ ਨੂੰ ਉਸ ਨੇ ਕਿਹਾ ਕਿ ਮਾਲਕਣ, ਮੈਂ ਆਪਣੀ ਘਰਵਾਲੀ ਲਈ ਕੱਪੜੇ ਖਰੀਦਣੇ ਨੇ, ਤੁਸੀਂ ਮੇਰੇ ਨਾਲ ਚੱਲੋ। ਜਦੋਂ ਕੱਪੜੇ ਖਰੀਦ ਕੇ ਉਹ ਘਰ ਆਏ ਤਾਂ ਕਹਿਣ ਲੱਗਾ ਕਿ ਤੁਸੀਂ ਇਹਨਾਂ ਨੂੰ ਪਾ ਕੇ ਵਿਖਾਓ। ਕੱਪੜੇ ਵੀ ਮਹਿੰਗੇ ਸੀ। ਭੈਣ ਨੇ ਸੋਚਿਆ ਇੱਕ ਵਾਰੀ ਪਾ ਲੈਂਦੀ ਹਾਂ। ਇਸ ਵਿੱਚ ਉਹ ਵੀ ਅੰਦਰ
ਅੰਦਰ ਆ ਗਿਆ ਤੇ ਕਹਿਣ ਲੱਗਿਆ, ਚਲੋ ਮਾਲਕਣ। ਭੈਣ ਦੇ ਤਾਂ ਹੋਸ਼ ਉੱਡ ਗਏ ਉਸ ਰਾਤ। ਉਸ ਨੌਕਰ ਦਾ ਨਾਂ ਰਾਜੂ ਸੀ। ਇੱਕ ਦਿਨ ਮੇਰੀ ਭੈਣ ਨੂੰ ਆ ਕੇ ਕਹਿਣ ਲੱਗਿਆ, ਮਾਲਕਣ, ਮੇਰੀ ਮਾਂ ਨੇ ਵਿਆਹ ਪੱਕਾ ਕਰ ਦਿੱਤਾ। ਇਹ ਕਹਿ ਕੇ ਸੰਗਣ ਲੱਗਾ। ਰਾਜ ਵੀਹ ਕੁ ਸਾਲਾਂ ਦਾ ਸੋਹਣਾ ਮੁੰਡਾ ਸੀ, ਪਰ ਗਰੀਬੀ ਕਰਕੇ ਉਹ ਨੌਕਰ ਬਣਨ
ਬਣਨ ਲਈ ਮਜਬੂਰ ਹੋ ਗਿਆ ਸੀ। ਪਹਿਲੇ ਹੀ ਦਿਨ ਸਾਡੇ ਘਰ ਆਇਆ ਤਾਂ ਮੈਂ ਉਸ ਨੂੰ ਦੇਖ ਕੇ ਹੈਰਾਨ ਰਹਿ ਗਈ, ਕਿਉਂਕਿ ਮੈਨੂੰ ਪਤਾ ਨਹੀਂ ਸੀ ਕਿ ਇੰਨਾ ਸੋਹਣਾ ਮੁੰਡਾ ਸਾਡੇ ਘਰ ਨੌਕਰੀ ਲਈ ਆਇਆ ਸੀ। ਮੇਰੀ ਭੈਣ ਦਾ ਦਿਲ ਬਹੁਤ ਨਰਮ ਸੀ ਤੇ ਉਸ ਨੇ ਉਸ ਨੂੰ ਤਰਸ ਖਾ ਕੇ ਰੱਖ ਲਿੱਤਾ। ਉਸ ਨੇ ਦੱਸਿਆ ਕਿ ਉਸ ਦੇ ਘਰ ਦੇ ਹਾਲਾਤ ਚੰਗੇ ਨਹੀਂ ਸੀ, ਇਸ ਲਈ ਮੇਰੀ ਭੈਣ ਕਿਸੇ ਦਾ ਦੁੱਖ ਨਹੀਂ ਦੇਖ ਸਕਦੀ ਸੀ।
ਪਰ ਜਦੋਂ ਮੇਰੇ ਜੀਜਾ ਜੀ ਨੇ ਪਹਿਲੀ ਵਾਰੀ ਉਸ ਨੌਕਰ ਨੂੰ ਦੇਖਿਆ ਤਾਂ ਉਹਨਾਂ ਨੇ ਇਤਰਾਜ਼ ਕੀਤਾ ਤੇ ਕਿਹਾ ਕਿ ਤੂੰ ਘਰ ਵਿੱਚ ਇੱਕ ਜਵਾਨ ਮੁੰਡੇ ਨੂੰ ਕਿਉਂ ਰੱਖ ਲਿੱਤਾ। ਘਰ ਵਾਲੇ ਦੀ ਗੱਲ ਉੱਤੇ ਭੈਣ ਨੇ ਬੜੀ ਹੈਰਾਨੀ ਨਾਲ ਦੇਖਿਆ ਤੇ ਕਿਹਾ, ਤੁਸੀਂ ਕਿੱਦਾਂ ਦੀਆਂ ਗੱਲਾਂ ਕਰ ਰਹੇ ਹੋ, ਮੈਂ ਇਹਨੂੰ ਨਹੀਂ ਰੱਖਿਆ, ਇਹ ਵਿਚਾਰਾ ਲੋੜਵੰਦ ਸੀ, ਆਪ ਹੀ ਮੇਰੇ ਕੋਲ ਨੌਕਰੀ ਲਈ ਆਇਆ ਤਾਂ ਮੈਂ ਉਸ ਨੂੰ ਰੱਖ ਲਿਆ।
ਤੁਸੀਂ
ਤੁਸੀਂ ਤਾਂ ਜਾਣਦੇ ਹੋ ਮੈਂ ਆਪਣੇ ਘਰ ਦੇ ਸਾਰੇ ਕੰਮ ਆਪ ਹੀ ਕਰਦੀ ਹਾਂ। ਇਸ ਗੱਲ ਉੱਤੇ ਮੇਰੇ ਜੀਜਾ ਜੀ ਬੜੇ ਗੁੱਸੇ ਵਿੱਚ ਸੀ। ਮੇਰੀ ਭੈਣ ਨਾਲ ਗੱਲ ਵਿੱਚ ਕਹਿਣ ਲੱਗੇ ਕਿ ਤੇਰੀ ਤਰਸ ਕਰਨ ਦੀ ਆਦਤ ਤੇ ਮੈਂ ਬਹੁਤ ਤੰਗ ਆ ਗਿਆ ਹਾਂ। ਤੇਰਾ ਵੱਸ ਚੱਲੇ ਤਾਂ ਸਾਰੀ ਦੁਨੀਆ ਦੇ ਗਰੀਬ ਅਤੇ ਅਨਾਥਾਂ ਨੂੰ ਆਪਣੇ ਘਰ ਵਿੱਚ ਇਕੱਠਾ ਕਰ ਲਵੇਂ। ਇਹ ਸੁਣ ਕੇ ਤਾਂ ਮੈਨੂੰ ਵੀ ਗੁੱਸਾ ਆ ਗਿਆ ਸੀ, ਕਿਉਂਕਿ ਨਰਮ ਦਿਲ ਦੀ ਆਦਤ ਮੇਰੇ ਘਰ ਵਾਲੇ ਨੂੰ ਸ਼ੁਰੂ ਤੋਂ ਪਸੰਦ ਨਹੀਂ ਸੀ। ਹਾਲਾਂਕਿ ਸਭ ਜਾਣਦੇ ਸੀ ਕਿ ਮੇਰੀ ਆਦਤ ਕੋਈ ਬੁਰੀ ਨਹੀਂ ਸੀ, ਪਰ ਮੇਰੇ ਘਰ ਵਾਲੇ ਨੂੰ ਸ਼ੱਕ ਕਰਨ ਦੀ ਬਹੁਤ ਆਦਤ ਸੀ। ਪਹਿਲੇ ਹੀ ਦਿਨ ਤੋਂ
ਦਿਨ ਤੋਂ ਲੈ ਕੇ ਮੇਰੀ ਤੇ ਮੇਰੇ ਘਰ ਵਾਲੇ ਦੀ ਲੜਾਈ ਸ਼ੁਰੂ ਹੋ ਗਈ ਸੀ, ਕਿਉਂਕਿ ਉਹਨਾਂ ਦੇ ਮਨ੍ਹਾ ਕਰਨ ਤੋਂ ਵੀ ਮੈਂ ਉਸ ਨੂੰ ਘਰੋਂ ਨਹੀਂ ਕੱਢਿਆ ਸੀ। ਵਿਆਹ ਦੇ ਇੰਨੇ ਸਾਲ ਬਾਅਦ ਵੀ ਮੈਂ ਆਪਣੇ ਘਰ ਵਾਲੇ ਦੀ ਕੋਈ ਗੱਲ ਨਹੀਂ ਟਾਲੀ ਸੀ, ਪਰ ਮੈਂ ਇਸ ਨੌਕਰ ਦੇ ਮਾਮਲੇ ਵਿੱਚ ਜਿੱਦ ਤੇ ਅੜ ਗਈ, ਕਿਉਂਕਿ ਹਜ਼ਾਰਾਂ ਹੀ ਅਜਿਹੇ ਕੰਮ ਸੀ ਜੋ ਮਿੰਟਾਂ ਵਿੱਚ ਕਰ ਦਿੰਦਾ ਸੀ, ਜਦੋਂ ਕਿ ਜੇ ਘਰ ਵਾਲੇ ਨੂੰ ਕਹਿੰਦੀ ਇਹ ਕੰਮ ਕਰ ਦੋ ਤਾਂ ਕਦੇ ਨਾ ਕਰਦੇ, ਜੇ ਕਿਤੇ ਹਾਂ ਕਰ ਵੀ ਦਿੰਦੇ ਤਾਂ ਦੋ ਚਾਰ ਦਿਨਾਂ ਤੋਂ ਪਹਿਲਾਂ ਉਹ ਕੰਮ ਹੁੰਦਾ ਹੀ ਨਹੀਂ ਸੀ। ਇਹੀ ਕਾਰਨ ਸੀ ਕਿ ਮੈਂ ਉਸ ਨੂੰ ਕੰਮ ਤੇ ਰੱਖ ਲਿਆ ਸੀ।
ਹੁਣ ਮੈਂ ਬਾਹਰ ਦੇ ਕੰਮ ਆਪਣੇ ਘਰ ਵਾਲੇ ਨੂੰ ਕਹਿਣੇ ਛੱਡ ਦਿੱਤੇ ਸੀ ਅਤੇ ਮੈਂ ਉਸ ਨੌਕਰ ਨੂੰ ਸਾਰੇ ਕੰਮ ਦਿੰਦੀ। ਕਦੇ ਉਹ ਬਾਜ਼ਾਰੋਂ ਸਬਜ਼ੀ ਲੈ ਆਉਂਦਾ, ਕਦੇ ਮੇਰੇ ਕੱਪੜੇ ਸਿਲਾਈ ਕਰਨੇ ਦੇ ਆਉਂਦਾ ਤੇ ਜਿੱਧਰ ਵੀ ਮੈਨੂੰ ਲੋੜ ਹੁੰਦੀ
ਮੈਂ ਉਸ ਨੂੰ ਭੇਜ ਦਿੰਦੀ ਤੇ ਉਹ ਸਾਰੇ ਕੰਮ ਕਰਕੇ ਛੇਤੀ ਘਰ ਆ ਜਾਂਦਾ। ਉਹ ਹਰ ਤਰ੍ਹਾਂ ਨਾਲ ਮੇਰੀ ਮਦਦ ਕਰਦਾ ਸੀ, ਪਰ ਮੇਰੇ ਘਰ ਵਾਲੇ ਨੂੰ ਨੌਕਰ ਤੋਂ ਬਹੁਤ ਚਿੜ ਸੀ। ਉਹ ਉਸ ਦੇ ਪਿੱਛੇ ਹੀ ਪੈ ਗਿਆ। ਇੱਕ ਦਿਨ ਮੈਂ ਉਸ ਨੂੰ ਟੇਲਰ ਕੋਲ ਭੇਜਿਆ, ਮੈਂ ਆਪਣੇ ਨਵੇਂ ਕੱਪੜੇ ਸਵਾਉਣੇ ਸੀ। ਹਾਲੇ ਉਹ ਘਰ ਦੇ ਕੰਮਾਂ ਤੋਂ ਵਿਹਲਾ ਹੋਇਆ ਹੀ ਸੀ। ਉਸ ਦੇ ਸਾਰੇ ਕੱਪੜੇ ਗਿੱਲੇ ਹੋ ਚੁੱਕੇ ਸੀ, ਕਿਉਂਕਿ ਸਾਡੇ ਘਰ ਦੇ ਬਣੇ ਗਾਰਡਨ ਵਿੱਚ ਉਹ ਪਾਣੀ ਦੇ ਰਿਹਾ ਸੀ। ਮੈਂ ਜਦੋਂ ਉਸ ਨੂੰ ਆਪਣੇ
ਆਪਣੇ ਨਵੇਂ ਸੀਨ ਵਾਲੇ ਕੱਪੜੇ ਦਿੱਤੇ ਤਾਂ ਉਸ ਨੂੰ ਦੇਖ ਕੇ ਮੈਨੂੰ ਤਰਸ ਆ ਗਿਆ। ਮੈਂ ਉਸ ਨੂੰ ਕਿਹਾ, ਪਹਿਲਾਂ ਚਾਹ ਪੀ ਲੈ, ਬਾਅਦ ਵਿੱਚ ਕੱਪੜੇ ਦੇ ਆਈਂ। ਇਹ ਸੁਣ ਕੇ ਮੇਰੇ ਘਰ ਵਾਲੇ ਨੂੰ ਹੋਰ ਗੁੱਸਾ ਆ ਗਿਆ ਤੇ ਕਹਿਣ ਲੱਗਿਆ, ਮੈਂ ਕੰਮਾਂ ਲਈ ਪੈਸੇ ਨਹੀਂ ਕਮਾਉਂਦਾ, ਤੂੰ ਨੌਕਰਾਂ ਨੂੰ ਖਵਾਉਂਦੀ ਰਵੇਂ। ਇਹ ਗੱਲ ਸੁਣ ਕੇ ਮੈਨੂੰ ਬਹੁਤ ਗੁੱਸਾ ਆਇਆ ਤੇ ਨੌਕਰ ਵੀ ਸ਼ਰਮਿੰਦਾ ਹੋ ਗਿਆ ਸੀ ਤੇ ਕਹਿਣ ਲੱਗਾ, ਮਾਲਕਣ, ਮੈਂ ਪਹਿਲਾਂ ਕੱਪੜੇ ਦੇ ਆਉਣਾ, ਕਿਤੇ ਦੁਕਾਨ ਨਾ ਬੰਦ ਹੋ ਜਾਵੇ। ਫਿਰ ਮੈਨੂੰ ਯਾਦ ਆਇਆ ਕਿ ਬੈਗ ਦੇ ਅੰਦਰ ਮੈਂ ਆਪਣੇ ਸਾਈਜ਼ ਵਾਲਾ ਕਾਗਜ਼ ਨਹੀਂ ਰੱਖਿਆ ਸੀ। ਜਿਹੜੇ ਸਾਈਜ਼ ਦੇ ਮੈਂ ਕੱਪੜੇ ਸਵਾਉਣੇ ਸੀ, ਉਹ ਮੈਂ ਰੱਖਣਾ ਭੁੱਲ ਗਈ ਸੀ। ਮੇਰੇ ਘਰ ਵਾਲੇ ਨੂੰ ਇਹ ਗੱਲ ਬਿਲਕੁਲ ਪਸੰਦ ਨਹੀਂ ਸੀ ਕਿ ਟੇਲਰ ਆਪ ਮੇਰਾ ਨਾਪ ਲਵੇ, ਇਸ ਲਈ ਹਮੇਸ਼ਾ ਹੀ ਮੈਂ ਕਾਗਜ਼ ਤੇ ਲਿਖ ਕੇ ਰੱਖਦੀ ਸੀ। ਮੈਂ ਨੌਕਰ ਨੂੰ ਕਿਹਾ, ਠੀਕ ਹੈ, ਮੈਂ ਕਾਗਜ਼ ਲੈ ਆਵਾਂ, ਉਹ ਉਸ ਹਿਸਾਬ ਦੇ ਕੱਪੜੇ ਸੀ ਦਊਗਾ। ਪਰ ਪਤਾ ਨਹੀਂ ਉਹ ਕੀ ਸੋਚ ਰਿਹਾ ਸੀ ਤੇ ਜਲਦੀ ਨਾਲ ਕਹਿਣ ਲੱਗਾ, ਤੁਸੀਂ ਰਹਿਣ ਦਿਓ, ਮੈਨੂੰ ਤੁਹਾਡਾ ਸਾਈਜ਼ ਪਤਾ। ਉਸ ਦੀ ਇਸ ਗੱਲ ਤੇ ਮੇਰੇ ਸਾਹ ਰੁਕ ਗਏ। ਕਮਰੇ ਖੜੇ ਮੇਰੇ ਘਰ ਵਾਲੇ ਨੇ ਇਹ ਗੱਲ ਸੁਣ ਲਈ ਤੇ ਉਸ ਨੇ ਉਸ ਨੂੰ ਗਲ ਤੋਂ ਫੜ ਲਿਆ। ਮੈਂ ਦੇਖਦੀ ਰਹਿ ਗਈ, ਮੈਨੂੰ ਬਹੁਤ ਸ਼ਰਮ ਆ ਰਹੀ ਸੀ। ਮੈਂ ਦੋਨਾਂ ਨੂੰ ਕਿੱਦਾਂ ਰੋਕਾਂ? ਘਰ ਵਾਲੇ ਦਾ ਚਿਹਰਾ ਗੁੱਸੇ ਨਾਲ ਲਾਲ ਹੋ ਗਿਆ ਸੀ ਤੇ ਨੌਕਰ ਕਹਿਣ ਲੱਗਾ, ਤੇ ਤੈਨੂੰ ਮਾਲਕਣ ਦਾ ਸਾਈਜ਼ ਕਿੱਦਾਂ ਪਤਾ? ਕਿਤੇ ਤੂੰ ਆਪਣੀ ਮਾਲਕਣ ਦੇ ਨਾਲ। ਇਸ ਅਧੂਰੀ ਲਾਈਨ ਤੋਂ ਤਾਂ ਮੇਰੇ ਹੋਸ਼ ਹੀ ਉੱਡ ਗਏ ਸੀ, ਜਦੋਂ ਕਿ ਮੇਰਾ ਘਰ ਵਾਲਾ ਨੌਕਰ ਦੀ ਗਰਦਨ ਤੇ ਹੱਥ ਰੱਖੀ ਖੜਾ ਸੀ, ਸ਼ਾਇਦ ਇਸ ਲਈ ਬੋਲ ਨਹੀਂ ਪਾ ਰਿਹਾ ਸੀ। ਮੈਂ ਉਸ ਨੂੰ ਛੁਡਾਉਣ ਲਈ ਅੱਗੇ ਹੋਈ ਤਾਂ ਘਰ ਵਾਲੇ ਨੇ ਕਿਹਾ, ਤੂੰ ਇਹ ਕਹਿ ਕੀ ਰਿਹਾ ਹੈ? ਇਸ ਦੀ ਗਰਦਨ ਛੱਡ ਦੋ, ਕਿਤੇ ਇਹਨੂੰ ਕੁਝ ਹੋ ਗਿਆ ਤਾਂ ਮੁਸ਼ਕਲ ਹੋ ਜਾਣੀ। ਮੇਰੀ ਗੱਲ ਤੇ ਮੇਰੇ ਘਰ ਵਾਲੇ ਨੂੰ ਹੋਰ ਗੁੱਸਾ ਆ ਗਿਆ। ਅੱਜ ਮੈਂ ਇਸ ਨੂੰ ਜਾਨੋਂ ਮਾਰ ਦੇਣਾ। ਤੂੰ ਦੱਸ, ਤੈਨੂੰ ਮੇਰੀ ਘਰਵਾਲੀ ਦਾ ਸਾਈਜ਼ ਕਿੱਦਾਂ ਪਤਾ? ਮੈਨੂੰ ਮੇਰਾ ਘਰ ਵਾਲਾ ਬਹੁਤ ਗੁੱਸੇ ਵਿੱਚ ਲੱਗਦਾ ਸੀ, ਜਿੱਦਾਂ ਉਹ ਉਸ ਨੂੰ ਜਾਨੋਂ ਹੀ ਮਾਰ ਦਊਗਾ। ਮੈਂ ਘਰ ਵਾਲੇ ਦਾ ਹੱਥ ਝਟਕ ਦਿੱਤਾ ਤੇ ਉਸ ਨੂੰ ਕਿਹਾ, ਇਸ ਦੀ ਗਰਦਨ ਛੱਡੋ, ਉਹ ਤਾਂ ਹੀ ਜਵਾਬ ਦਊਗਾ। ਸ਼ਾਇਦ ਮੇਰੀ ਗੱਲ ਮੇਰੇ ਘਰ ਵਾਲੇ ਨੂੰ ਸਮਝ ਆ ਗਈ ਤੇ ਇਸ ਲਈ ਉਸ ਨੇ ਉਸ ਦਾ ਗਲਾ ਛੱਡ ਦਿੱਤਾ ਤੇ ਉਹ ਵਿਚਾਰਾ ਡਰ ਗਿਆ ਤੇ ਕਹਿਣ ਲੱਗਾ, ਮਾਲਕ, ਮੈਨੂੰ ਮਾਲਕਣ ਦਾ ਸਾਈਜ਼ ਇਸ ਲਈ ਪਤਾ ਕਿਉਂਕਿ ਪਿਛਲੀ ਵਾਰੀ ਮੈਂ ਕੱਪੜਿਆਂ ਦੇ ਅੰਦਰ ਪਿਆ ਪੇਪਰ ਪੜ੍ਹ ਲਿਆ ਸੀ। ਨੌਕਰ ਇਹ ਕਹਿ ਕੇ ਸਾਡੇ ਦੋਨਾਂ ਤੋਂ ਨਜ਼ਰਾਂ ਚੁਰਾਉਣ ਲੱਗਿਆ, ਕਿਉਂਕਿ ਗਲਤੀ ਤਾਂ ਉਸ ਤੋਂ ਹੋਈ ਸੀ, ਪਰ ਇੰਨੀ ਵੀ ਵੱਡੀ ਨਹੀਂ ਸੀ ਕਿ ਉਸ ਦੀ
ਜਾਨ ਲੈ ਲਈ ਜਾਵੇ। ਮੈਂ ਉਸ ਨੂੰ ਕਿਹਾ, ਅੱਗੇ ਤੋਂ ਮੇਰੀਆਂ ਚੀਜ਼ਾਂ ਨੂੰ ਦੇਖਣ ਦੀ ਕੋਈ ਲੋੜ ਨਹੀਂ।
ਕੇ
ਉਹ ਜਲਦੀ ਨਾਲ ਬਾਹਰ ਗਿਆ, ਜਦੋਂ ਕਿ ਮੇਰਾ ਘਰ ਵਾਲਾ ਮੈਨੂੰ ਘੂਰ-ਘੂਰ ਕੇ ਦੇਖ ਰਿਹਾ ਸੀ ਤੇ ਕਮਰੇ ਵਿੱਚ ਚਲਾ ਗਿਆ। ਇਹ ਕੋਈ ਇੱਕ ਦਿਨ ਦੀ ਗੱਲ ਨਹੀਂ ਸੀ, ਰੋਜ਼ ਹੀ ਏਦਾਂ ਕੋਈ ਨਾ ਕੋਈ ਗੱਲ ਹੋ ਜਾਂਦੀ ਜਿਸ ਉੱਤੇ ਮੇਰੇ ਘਰ ਵਾਲੇ ਨੂੰ ਗੁੱਸਾ ਆ ਜਾਂਦਾ ਤੇ ਉਹ ਮੈਨੂੰ ਕਹਿੰਦਾ ਕਿ ਘਰ ਵਿੱਚ ਇੰਨਾ ਸੋਹਣਾ ਤੇ ਜਵਾਨ ਨੌਕਰ ਰੱਖਣ ਦੀ ਕੀ ਲੋੜ, ਕੱਲ੍ਹ ਨੂੰ ਲੋਕ ਗੱਲਾਂ ਕਰਨਗੇ। ਮੈਂ ਉਸ ਦੀ ਇੱਕ ਨਹੀਂ ਮੰਨਦੀ ਸੀ, ਕਿਉਂਕਿ ਨੌਕਰ ਦੇ ਆਉਣ ਤੋਂ ਬਾਅਦ ਮੈਂ ਘਰ ਤੋਂ ਆਜ਼ਾਦ ਹੋ ਗਈ ਸੀ। ਸਾਰੇ ਕੰਮ ਉਹ ਆਪ ਹੀ ਕਰਦਾ।
ਇੰਨਾ ਚੰਗਾ ਸੀ ਕਿ ਮੇਰੇ ਘਰ ਦੇ ਸਾਰੇ ਕੰਮ ਕਰਕੇ ਮੇਰੇ ਕੱਪੜੇ ਵੀ ਪ੍ਰੈਸ ਕਰ ਦਿੰਦਾ। ਮੈਂ ਥੱਕੀ ਹੁੰਦੀ ਤਾਂ ਵਾਲਾਂ 'ਚ ਤੇਲ ਲਾ ਦਿੰਦਾ ਤੇ ਕਦੇ-ਕਦੇ ਮੇਰੇ ਪੈਰਾਂ ਦੀ ਮਾਲਿਸ਼ ਵੀ ਕਰ ਦਿੰਦਾ, ਤਾਂ ਮੈਂ ਉਸ ਦੇ ਹੁੰਦੇ ਕੋਈ ਚਿੰਤਾ ਨਹੀਂ ਹੁੰਦੀ ਸੀ। ਪਰ ਨੌ ਵਜੇ ਤੋਂ ਬਾਅਦ ਘਰ ਚਲਾ ਜਾਂਦਾ, ਕਿਉਂਕਿ ਉਸ ਦੀ ਮਾਂ ਇਕੱਲੀ ਹੁੰਦੀ ਸੀ। ਉਸ ਦਾ ਪਿਓ ਇਸ ਦੁਨੀਆ ਵਿੱਚ ਨਹੀਂ ਸੀ, ਬਸ ਉਹ ਇਕੱਲਾ ਹੀ ਸੀ, ਇਸ ਲਈ ਮਾਂ ਘਰ ਇਕੱਲੀ ਹੁੰਦੀ ਅਤੇ ਨੌ ਵੱਜਦੇ ਘਰ ਚਲਾ ਜਾਂਦਾ। ਮੈਂ ਹਮੇਸ਼ਾ ਕਹਿੰਦੀ, ਤੂੰ ਸੋਹਣਾ ਹੈ, ਜਵਾਨ ਹੈ, ਕਿਸੇ ਕੁੜੀ ਨਾਲ
ਵਿਆਹ ਕਿਉਂ ਨਹੀਂ ਕਰਵਾ ਲੈਂਦਾ ਜਾਂ ਤਾਂ ਜੋ ਤੇਰੀ ਘਰਵਾਲੀ ਤੇਰੀ ਜਾਣ ਤੋਂ ਬਾਅਦ ਤੇਰੀ ਮਾਂ ਦਾ ਧਿਆਨ ਰੱਖ ਸਕੇ। ਪਰ ਉਹ ਮੇਰੀ ਗੱਲ ਨੂੰ ਹਰ ਵਾਰੀ ਇਹੀ ਕਹਿੰਦਾ ਕਿ ਹਰ ਕੁੜੀ ਦਾ ਸੁਪਨਾ ਹੁੰਦਾ ਵਿਆਹ ਤੋਂ ਬਾਅਦ ਉਸ ਦੇ ਸਾਰੇ ਅਰਮਾਨ ਪੂਰੇ ਹੋਣ, ਪਰ ਮੇਰੇ ਕੋਲ ਵਿਆਹ ਲਈ ਪੈਸੇ ਨਹੀਂ। ਮੈਂ ਨਹੀਂ ਚਾਹੁੰਦਾ ਮੇਰੀ ਘਰਵਾਲੀ ਨੂੰ ਕੱਲ੍ਹ ਨੂੰ ਕਿਸੇ ਚੀਜ਼ ਦੀ ਤੰਗੀ ਹੋਵੇ, ਇਸ ਲਈ ਪਹਿਲਾਂ ਹੀ ਪੈਸੇ ਇਕੱਠੇ ਕਰਾਂਗਾ ਅਤੇ ਫੇਰ ਵਿਆਹ ਕਰਾਂਗਾ। ਇਹ ਸੁਣ ਕੇ ਮੈਨੂੰ ਵੀ ਅਹਿਸਾਸ ਹੋ ਰਿਹਾ ਸੀ ਕਿ ਬਹੁਤ ਹੀ ਘੱਟ ਉਮਰ ਵਿੱਚ ਬੜੀਆਂ ਸਮਝਦਾਰੀ ਦੀਆਂ ਗੱਲਾਂ ਕਰਦਾ ਸੀ। ਘਰ ਵਾਲੇ ਦੇ ਸਾਹਮਣੇ ਜ਼ਿਆਦਾ ਨੌਕਰ ਦੀ ਤਾਰੀਫ ਨਹੀਂ ਕਰਦੀ ਸੀ, ਕਿਉਂਕਿ ਮੇਰਾ ਘਰ ਵਾਲਾ ਚਿੜ ਜਾਂਦਾ ਸੀ।
ਪਰ ਮੇਰੀ ਸਹੇਲੀ ਸੀ ਨੰਦਨੀ, ਜਿਸ ਨੂੰ ਮੈਂ ਹਮੇਸ਼ਾ ਨੌਕਰ ਬਾਰੇ ਗੱਲਾਂ ਕਰਦੀ ਰਹਿੰਦੀ ਤੇ ਉਹ ਹਮੇਸ਼ਾ ਮੈਨੂੰ ਕਹਿੰਦੀ, ਤੂੰ ਜਿਸ ਨੌਕਰ ਦੀਆਂ ਗੱਲਾਂ ਕਰਦੀ ਉਸ ਨੂੰ ਦੇਖਣ ਦਾ ਦਿਲ ਕਰਦਾ, ਤੇ ਮੈਂ ਉਸ ਨੂੰ ਮਜ਼ਾਕ 'ਚ ਕਹਿ ਦਿੰਦੀ, ਕਿਸੇ ਦਿਨ ਮੇਰੇ ਘਰ ਆ ਜਾਈਂ। ਇੱਕ ਦਿਨ ਉਹ ਮੇਰੇ ਘਰ ਆਈ ਤੇ ਮੈਂ ਉਸ ਨੂੰ ਵੇਖ ਕੇ ਖੁਸ਼ ਹੋ ਗਈ। ਜਦੋਂ ਉਸ ਨੇ ਰਾਜੂ ਨੂੰ ਦੇਖਿਆ ਤਾਂ ਉਹ ਵੀ ਖੁਸ਼ ਹੋ ਗਈ। ਉਸ ਨੇ ਜਲਦੀ ਲਈ ਰੋਟੀ ਬਣਾਈ, ਜੋ ਕਿ ਮੇਰੀ ਸਹੇਲੀ ਨੂੰ ਬਹੁਤ ਪਸੰਦ ਆਈ। ਹਮੇਸ਼ਾ ਉਹ ਖਾਣਾ ਨਹੀਂ ਬਣਾਉਂਦਾ ਸੀ, ਕਿਉਂਕਿ ਮੇਰਾ ਘਰ ਵਾਲਾ ਉਸ ਦੇ ਹੱਥ ਦਾ ਖਾਣਾ ਪਸੰਦ ਨਹੀਂ ਕਰਦਾ ਸੀ।
ਜਦੋਂ ਕੋਈ ਮਹਿਮਾਨ ਆਉਂਦੇ ਤੇ ਮੈਂ ਉਸ ਨਾਲ ਗੱਲਾਂ ਕਰਦੀ ਤਾਂ ਉਹ ਆਪ ਹੀ ਸਭ ਕੁਝ ਬਣਾ ਦਿੰਦਾ। ਇਸ ਦਿਨ ਵੀ ਉਸ ਨੇ ਹੀ ਬਣਾ ਲਿਆ ਸੀ, ਜਿਸ ਨੂੰ ਖਾਣ ਤੋਂ ਬਾਅਦ ਮੇਰੀ ਸਹੇਲੀ ਤਾਂ ਉਸ ਦੀ ਦੀਵਾਨੀ ਹੋ ਗਈ ਤੇ ਮੈਨੂੰ ਕਹਿਣ ਲੱਗੀ ਕਿ ਆਪਣਾ ਨੌਕਰ ਮੈਨੂੰ ਦੇ ਦੇ, ਉਸ ਦੇ ਬਦਲੇ ਮੈਂ ਤੈਨੂੰ ਆਪਣੀ ਨੌਕਰਾਣੀ ਦੇ ਦਾਂਗੀ, ਉਸ ਨੂੰ ਕੁਝ ਵੀ ਕੰਮ ਚੱਜ ਦਾ ਨਹੀਂ ਆਉਂਦਾ। ਇਹ ਸੁਣ ਕੇ ਮੈਂ ਹੱਸ ਪਈ ਤੇ ਆਪਣੀ ਸਹੇਲੀ ਨੂੰ ਕਿਹਾ ਕਿ ਮੈਨੂੰ ਤਾਂ ਇਹ ਬਹੁਤ ਮੁਸ਼ਕਲ ਨਾਲ ਮਿਲਿਆ, ਬੜਾ ਹੀ ਸ਼ਰੀਫ ਤੇ ਵਫਾਦਾਰ ਹੈ। ਅੱਜ ਦੇ ਸਮੇਂ ਵਿੱਚ ਕੌਣ ਮਿਲਦਾ, ਇਸ ਲਈ ਮੈਂ ਇਸ ਨੂੰ ਨਹੀਂ ਦੇ ਸਕਦੀ। ਪਰ ਮੇਰੀ ਸਹੇਲੀ ਜਿੱਦ ਕਰਨ ਲੱਗੀ ਤਾਂ ਮੈਂ ਵੀ ਮਜਬੂਰ ਹੋ ਗਈ ਸੀ। ਮੈਂ ਥੱਕ ਹਾਰ ਕੇ ਕਿਹਾ, ਚੰਗਾ ਇਸ ਨੂੰ ਲੈ ਜਾ, ਉਂਝ ਵੀ ਮੇਰਾ ਘਰ ਵਾਲਾ ਇਸ ਨੂੰ ਪਸੰਦ ਨਹੀਂ ਕਰਦਾ, ਉਹ ਤਾਂ ਇਸ ਦੇ ਜਾਣ ਤੋਂ ਖੁਸ਼ ਹੋ ਜਾਊਗਾ ਤੇ ਤੈਨੂੰ ਦੁਆਵਾਂ ਦਊਗਾ। ਇਹ ਸੁਣ ਕੇ
ਉਹ ਹੱਸਣ ਲੱਗੀ ਤੇ ਨੌਕਰ ਨੂੰ ਬੁਲਾ ਲਿਆ ਤੇ ਉਹ ਕਮਰੇ ਵਿੱਚੋਂ ਆਇਆ। ਮੇਰੀ ਸਹੇਲੀ ਨੇ ਕਿਹਾ ਕਿ ਅੱਜ ਤੋਂ ਬਾਅਦ ਤੂੰ ਮੇਰੇ ਘਰ ਕੰਮ ਕਰ, ਮੈਂ ਤੈਨੂੰ ਚੰਗੀ ਤਨਖਾਹ ਦਊਂਗੀ। ਪਰ ਮੇਰੀ ਸਹੇਲੀ ਦੀ ਗੱਲ ਸੁਣ ਕੇ ਘਬਰਾ ਗਿਆ ਤੇ ਮੇਰੇ ਵੱਲ ਵੇਖਣ ਲੱਗਾ। ਮੈਂ ਵੀ ਉਸ ਨੂੰ ਕਹਿ ਦਿੱਤਾ ਕਿ ਮੈਂ ਇਸ ਦੀ ਗੱਲ ਨਹੀਂ ਟਾਲ ਸਕਦੀ। ਇਹ ਸੁਣ ਕੇ ਉਹ ਕਹਿਣ ਲੱਗਾ, ਮਾਲਕਣ, ਮੈਂ ਤੁਹਾਨੂੰ ਛੱਡ ਕੇ ਨਹੀਂ ਜਾ ਸਕਦਾ। ਉਸ ਤੋਂ ਬਾਅਦ ਮੇਰੀ ਸਹੇਲੀ ਨੇ ਉਸ ਦੀਆਂ ਮਿੰਨਤਾਂ ਕੀਤੀਆਂ ਕਿ ਉਸ ਨੂੰ ਜ਼ਿਆਦਾ ਤਨਖਾਹ ਦਾ ਲਾਲਚ ਦਿੱਤਾ, ਪਰ ਉਸ ਨੇ ਨਾ ਹਾਂ ਕੀਤੀ ਤੇ ਉਹ ਉਦਾਸ ਹੋ ਕੇ ਚਲੀ ਗਈ। ਉਸ ਦਿਨ ਮੈਨੂੰ ਪਤਾ ਲੱਗਾ ਕਿ ਉਹ ਬਹੁਤ ਵਫਾਦਾਰ ਹੈ ਤੇ ਮੇਰੇ ਘਰ ਬਹੁਤ ਘੱਟ ਤਨਖਾਹ ਤੇ ਕੰਮ ਕਰ ਰਿਹਾ ਸੀ, ਪਰ ਉਹ ਡਬਲ ਸੈਲਰੀ ਦੇ ਲਾਲਚ ਵਿੱਚ ਮੈਨੂੰ ਛੱਡ ਕੇ ਨਹੀਂ ਗਿਆ। ਇਸ ਲਈ ਮੈਂ ਵੀ ਉਸ ਦੀ ਤਨਖਾਹ ਵਧਾ ਦਿੱਤੀ ਸੀ। ਜਦੋਂ ਮੇਰੇ ਘਰ ਵਾਲੇ ਨੇ ਸੁਣਿਆ, ਉਸ ਨੂੰ ਫੇਰ ਗੁੱਸਾ ਆ ਗਿਆ ਤੇ ਸਾਡੇ ਦੋਨਾਂ ਵਿੱਚ ਫੇਰ ਲੜਾਈ ਹੋਈ, ਕਿਉਂਕਿ ਉਹ ਨੌਕਰ ਨੂੰ ਘਰ ਤੋਂ ਕੱਢਣ ਦੇ ਬਹਾਨੇ ਲੱਭ ਰਿਹਾ ਸੀ, ਪਰ ਮੈਂ ਉਸ ਦੀ ਤਨਖਾਹ ਵਧਾ ਦਿੱਤੀ ਸੀ। ਇਸ ਗੱਲ ਉੱਤੇ ਉਹ ਭੜਕ ਗਿਆ ਤੇ ਫਿਰ ਬਹੁਤ ਕੁਝ ਬੋਲਿਆ, ਜਿਸ ਨੂੰ ਸੁਣ-ਸੁਣ ਕੇ ਮੈਂ ਥੱਕ ਗਈ ਸੀ ਕਿ ਮੈਂ ਇੰਨੇ ਪੈਸੇ ਨਹੀਂ ਕਮਾਉਂਦਾ, ਤੂੰ ਨੌਕਰਾਂ ਦੀ ਸੈਲਰੀ ਵਧਾਉਂਦੀ ਰਵੇਂ। ਉਸ ਦੀਆਂ ਗੱਲਾਂ ਤੇ ਮੈਨੂੰ ਗੁੱਸਾ ਆ ਰਿਹਾ ਸੀ, ਕਿਉਂਕਿ ਇਹ ਗੱਲ ਉਹ ਹਮੇਸ਼ਾ ਹੀ ਮੈਨੂੰ ਕਹਿੰਦਾ ਸੀ, ਜੋ ਕਿ ਬਹੁਤ ਗਲਤ ਗੱਲ ਸੀ। ਨੌਕਰ ਵਿਚਾਰਾ ਸਾਰਾ ਦਿਨ ਕੰਮ ਕਰਦਾ ਸੀ। ਮੈਂ ਉਸ ਦੀ ਤਨਖਾਹ ਏਦਾਂ ਹੀ ਨਹੀਂ ਵਧਾ ਦਿੱਤੀ ਸੀ। ਜੇ ਮੈਂ ਆਪਣੇ ਘਰ ਵਾਲੇ ਸਾਹਮਣੇ ਬਹਿਸ ਕਰਦੀ ਤਾਂ ਉਸ ਨੂੰ ਲੱਗਦਾ ਕਿ ਮੈਂ ਉਸ ਦੀ ਸਾਈਡ ਲੈ ਰਹੀ ਹਾਂ। ਇਸ ਲਈ ਮੈਂ ਚੁੱਪ ਰਹੀ। ਮੈਂ ਜਾਣਦੀ ਸੀ ਮੇਰੇ ਘਰ ਵਾਲੇ ਨੂੰ ਮੇਰੇ ਨੌਕਰ ਦੇ ਖਿਲਾਫ ਭੜਕਾਉਣ ਵਾਲੀ ਮੇਰੀ ਗੁਆਂਢਣ ਸੀ, ਜਿੱਥੇ ਜਦੋਂ ਵੀ ਸਾਡੇ ਘਰਾਂ ਦੇ ਨੌਕਰਾਂ ਨੂੰ ਵੇਖਦੀ, ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਕਰਦੀ ਤੇ ਉਹ ਮੇਰੇ ਘਰ ਵਾਲੇ ਦੇ ਸਾਹਮਣੇ ਜਵਾਨ ਨੌਕਰ ਤੇ ਮਾਲਕਣਾਂ ਦੇ ਚੱਕਰਾਂ ਦੀਆਂ ਗੱਲਾਂ ਵਧਾ ਚੜ੍ਹਾ ਕੇ ਉਸ ਨੂੰ ਦੱਸਦੀ ਸੀ। ਇਸ ਗੱਲ ਤੇ ਮੇਰੇ ਘਰ ਵਾਲੇ ਨੂੰ ਹੋਰ ਵੀ ਸ਼ੱਕ ਹੋ ਜਾਂਦਾ। ਉਹ ਝੂਠੀਆਂ ਕਹਾਣੀਆਂ ਸੁਣਾਉਂਦੀ ਤੇ ਮੇਰੇ ਘਰ ਵਾਲੇ ਨੂੰ ਗੁੱਸਾ ਆ ਜਾਂਦਾ, ਪਰ ਮੈਂ ਜਾਣਦੀ ਸੀ ਅਜਿਹਾ ਕੁਝ ਨਹੀਂ ਸੀ। ਮੇਰੇ ਘਰ ਵਾਲੇ ਨੂੰ ਮੇਰੇ ਤੋਂ ਜ਼ਿਆਦਾ ਦੂਜਿਆਂ ਦੀਆਂ ਗੱਲਾਂ ਤੇ ਯਕੀਨ ਸੀ। ਉਹ ਮੇਰੇ ਤੇ ਨੌਕਰ ਦੇ ਰਿਸ਼ਤੇ ਨੂੰ ਸ਼ੱਕ ਦੀਆਂ ਨਜ਼ਰਾਂ ਨਾਲ ਦੇਖਣ ਲੱਗਿਆ ਸੀ। ਮੈਂ ਨੌਕਰ ਦੇ ਨਾਲ ਰਸੋਈ 'ਚ ਹੁੰਦੀ ਤਾਂ ਹਮੇਸ਼ਾ ਦਰਵਾਜ਼ੇ ਤੇ ਖੜ੍ਹਾ ਹੋ ਜਾਂਦਾ। ਜੇ ਕਿਸੇ ਗੱਲ ਤੇ ਉਸ ਨਾਲ ਹੱਸ ਪੈਂਦੀ ਤਾਂ ਗੁੱਸਾ ਕਰ ਜਾਂਦਾ। ਮੈਂ ਨੌਕਰ ਨੂੰ ਸਿਰ ਤੇ ਚੜ੍ਹਾ ਰੱਖਿਆ, ਹਾਲਾਂਕਿ ਉਹ ਵਿਚਾਰਾ ਤਾਂ ਇਸ ਦੁਨੀਆ ਵਿੱਚ ਬਿਲਕੁਲ ਇਕੱਲਾ ਸੀ ਤੇ ਮੇਰੇ ਨਾਲ ਹੱਸ ਬੋਲ ਕੇ ਆਪਣਾ ਦਿਲ ਬਹਿਲਾ ਲੈਂਦਾ ਸੀ, ਪਰ ਮੇਰੇ ਘਰ ਵਾਲੇ ਨੂੰ ਇਸ ਗੱਲ ਤੇ ਸ਼ੱਕ ਰਹਿੰਦਾ ਸੀ ਕਿ ਉਸ ਨੂੰ ਸਾਡੇ ਕਮਰੇ ਵਿੱਚ ਵੀ ਨਹੀਂ ਆਉਣ ਦਿੰਦਾ ਸੀ। ਪਰ ਇੰਨੇ ਮਹੀਨਿਆਂ ਵਿੱਚ ਨੌਕਰ ਸਮਝ ਗਿਆ ਸੀ ਕਿ ਮੇਰੇ ਘਰ ਵਾਲੇ ਦਾ ਸੁਭਾਅ ਸਖਤ ਹੈ, ਇਸ ਲਈ ਉਸ ਤੋਂ ਦੂਰ ਹੀ ਰਹਿੰਦਾ। ਮੇਰੇ ਘਰ ਵਾਲੇ ਦੇ ਦਫ਼ਤਰ ਜਾਂਦੇ ਹੀ ਉਹ ਮੇਰੇ ਨਾਲ ਆਪਣੇ ਦਿਲ ਦੀਆਂ ਗੱਲਾਂ ਕਰਦਾ। ਇਹ ਨੌਕਰ ਨੂੰ ਸਾਡੇ ਘਰ ਵਿੱਚ ਆਏ ਦੋ ਸਾਲ ਹੋ ਗਏ ਸੀ ਤੇ ਫਿਰ ਇੱਕ ਦਿਨ ਕੰਮ ਤੋਂ ਆਇਆ ਤਾਂ ਬੜਾ ਖੁਸ਼ ਦਿਸ ਰਿਹਾ ਸੀ। ਕਹਿਣ ਲੱਗਾ, ਮਾਲਕਣ, ਮੇਰੀ ਮਾਂ ਨੇ ਮੇਰਾ ਵਿਆਹ ਪੱਕਾ ਕਰ ਦਿੱਤਾ ਤੇ ਕਹਿ ਕੇ ਸੰਗਣ ਲੱਗਾ ਤੇ ਮੈਂ ਉਸ ਨੂੰ ਮੁਬਾਰਕਾਂ ਦਿੱਤੀਆਂ। ਉਹ ਮੇਰੇ ਤੋਂ ਡਰਦੇ ਡਰਦੇ ਕਹਿਣ ਲੱਗਿਆ, ਮੈਨੂੰ ਤੁਹਾਡੇ ਤੋਂ ਇੱਕ ਕੰਮ ਹੈ। ਉਸ ਤੋਂ ਬਾਅਦ ਮੈਂ ਸਮਝ ਗਈ ਕਿ ਸ਼ਾਇਦ ਉਸ ਨੂੰ ਵਿਆਹ ਲਈ ਪੈਸੇ ਦੀ ਲੋੜ, ਪਰ ਮੈਂ ਉਸ ਨੂੰ ਕਹਿ ਦਿੱਤਾ ਕਿ ਤੂੰ ਪੈਸਿਆਂ ਦੀ ਚਿੰਤਾ ਨਾ ਕਰੀਂ। ਉਸ ਨੂੰ ਵਿਆਹ ਦੇ ਲਈ ਜਿੰਨੇ ਪੈਸੇ ਚਾਹੀਦੇ ਸੀ ਮੈਂ ਉਸ ਨੂੰ ਦੇ ਦੇਵਾਂਗੀ। ਪਰ ਮੇਰੀ ਗੱਲ ਸੁਣ ਕੇ ਹੱਸ ਪਿਆ ਤੇ ਕਹਿਣ ਲੱਗਾ, ਮਾਲਕਣ, ਪੈਸਿਆਂ ਦੀ ਗੱਲ ਨਹੀਂ। ਦਰਅਸਲ ਤੁਸੀਂ ਜਾਣਦੇ ਹੋ, ਇਸ ਦੁਨੀਆ ਵਿੱਚ ਮੇਰੀ ਮਾਂ ਤੋਂ ਬਿਨਾਂ ਮੇਰਾ ਕੋਈ ਨਹੀਂ, ਪਰ ਉਹ ਬਿਮਾਰ ਰਹਿੰਦੀ ਤੇ ਮੇਰੀ ਕੋਈ ਭੈਣ ਭਾਬੀ ਵੀ ਨਹੀਂ, ਇਸ ਲਈ ਮੈਨੂੰ ਨਹੀਂ ਪਤਾ ਵਿਆਹ ਦੀਆਂ ਖਰੀਦਦਾਰੀਆਂ ਕਿੱਦਾਂ ਹੁੰਦੀਆਂ।
ਹੈ।
ਉਸ ਦੀਆਂ ਗੱਲਾਂ ਸੁਣ ਕੇ ਮੈਨੂੰ ਸਾਰੀ ਗੱਲ ਸਮਝ ਆ ਗਈ ਸੀ। ਅਸਲ ਵਿੱਚ ਮੈਨੂੰ ਮੇਰੇ ਘਰ ਵਾਲੇ ਦੀ ਮੁਸ਼ਕਲ ਸੀ। ਜੇ ਉਸ ਨੂੰ ਪਤਾ ਲੱਗ ਜਾਂਦਾ ਕਿ ਮੈਂ ਨੌਕਰ ਦੇ ਨਾਲ ਵਿਆਹ ਦੀ ਸਮਾਨ ਦੀ ਖਰੀਦਦਾਰੀ ਕਰਦੀ ਫਿਰਦੀ ਜਾਂ ਉਸ ਦੀ ਸ਼ਾਪਿੰਗ ਕਰਦੀ ਹਾਂ ਤਾਂ ਮੇਰੇ ਤੇ ਭੜਕ ਜਾਂਦਾ ਤੇ ਗੁੱਸਾ ਕਰਦਾ, ਪਰ ਨੌਕਰ ਨੂੰ ਮੇਰੇ ਤੋਂ ਬੜੀਆਂ ਉਮੀਦਾਂ ਸੀ। ਮੈਂ ਉਸ ਨੂੰ ਕਿਹਾ, ਕੋਈ ਗੱਲ ਨਹੀਂ, ਕੱਲ੍ਹ ਮੈਂ ਤੇਰੇ ਨਾਲ ਬਾਜ਼ਾਰ ਜਾਊਂਗੀ ਤੇ ਤੇਰੀ ਘਰਵਾਲੀ ਦੀ ਸਾਰੀ ਸ਼ਾਪਿੰਗ ਕਰ ਦੇਵਾਂਗੀ।
ਇਹ ਸੁਣ ਕੇ ਉਹ ਖੁਸ਼ ਹੋ ਗਿਆ ਸੀ ਤੇ ਉਸ ਨੂੰ ਖੁਸ਼ ਦੇਖ ਕੇ ਮੈਨੂੰ ਚੰਗਾ ਲੱਗ ਰਿਹਾ ਸੀ। ਪਰ ਉਸ ਦੇ ਜਾਂਦੇ ਮੈਂ ਸੋਚਣ ਲੱਗੀ, ਕੱਲ੍ਹ ਆਪਣੇ ਘਰ ਵਾਲੇ ਨੂੰ ਕੀ ਬਹਾਨਾ ਬਣਾਊਗੀ। ਉਂਝ ਤਾਂ ਉਹ ਸਾਰਾ ਦਿਨ ਦਫ਼ਤਰ ਹੀ ਰਹਿੰਦਾ ਸੀ, ਪਰ ਮੈਂ ਜਾਣਦੀ ਸੀ ਕਿ ਇੱਧਰ ਮੈਂ ਨੌਕਰ ਨਾਲ ਗਈ ਤਾਂ ਉੱਧਰੋਂ ਮੇਰੀ ਗੁਆਂਢਣ ਨੇ ਕਰ ਦੇਣਾ ਹੈ ਕਿ ਤੇਰੀ ਘਰਵਾਲੀ ਨੌਕਰ ਨਾਲ ਬਾਜ਼ਾਰ ਗਈ ਤੇ ਉਸ ਨੂੰ ਗੁੱਸਾ ਆ ਜਾਊ। ਪਰ ਮੈਂ ਨੌਕਰ ਨਾਲ ਵਾਅਦਾ ਕਰ ਲਿਆ ਸੀ, ਇਸ ਲਈ ਹਰ ਹਾਲ ਵਿੱਚ ਉਸ ਨੂੰ ਨਿਭਾਉਣਾ ਸੀ। ਮੈਂ ਸੋਚਿਆ ਕਿ ਆਪਣੇ ਘਰ ਵਾਲੇ ਨੂੰ ਬਿਨਾਂ ਦੱਸੇ ਉਸ ਨਾਲ ਬਾਜ਼ਾਰ ਚਲੀ ਜਾਂਦੀ ਹਾਂ, ਜੇ ਪਤਾ ਲੱਗ ਗਿਆ ਤਾਂ ਸਾਰੀ ਗੱਲ ਦੱਸ ਦੇਵਾਂਗੀ ਤੇ ਉਸ ਦਾ ਗੁੱਸਾ ਵੀ ਬਰਦਾਸ਼ਤ ਕਰ ਲਵਾਂਗੀ, ਪਰ ਜੇ ਮੇਰੇ ਘਰ ਵਾਲੇ ਨੂੰ ਨਾ ਪਤਾ ਲੱਗਿਆ ਤਾਂ ਮੈਂ ਚੁੱਪ ਹੀ ਰਹੂੰਗੀ।
ਅਗਲੀ
ਅਗਲੀ ਸਵੇਰ ਜਿੱਦਾਂ ਹੀ ਮੇਰਾ ਘਰ ਵਾਲਾ ਦਫ਼ਤਰ ਗਿਆ, ਨੌਕਰ ਮੇਰੇ ਕੋਲ ਆਇਆ ਤੇ ਕਹਿਣ ਲੱਗਿਆ, ਮਾਲਕਣ ਚਲੋ। ਇਹ ਸੁਣ ਕੇ ਮੈਂ ਛੇਤੀ ਤਿਆਰ ਹੋ ਗਈ ਤੇ ਘਰ ਨੂੰ ਜਿੰਦਾ ਲਾਇਆ ਤੇ ਬਾਜ਼ਾਰ ਪਹੁੰਚ ਗਈ। ਉਸ ਕੋਲ ਬਹੁਤ ਪੈਸੇ ਸੀ ਜੋ ਉਸਨੇ ਸਮੇਂ ਦੇ ਨਾਲ-ਨਾਲ ਇਕੱਠੇ ਕੀਤੇ ਸੀ, ਇਸ ਲਈ ਕਹਿਣ ਲੱਗਿਆ, ਮਾਲਕਣ, ਜਿੱਦਾਂ ਦੇ ਤੁਸੀਂ ਮਹਿੰਗੇ ਤੇ ਸੋਹਣੇ ਕੱਪੜੇ ਪਾਉਂਦੇ ਹੋ, ਮੇਰੀ ਘਰ ਲਈ ਵੀ ਉੱਦਾਂ ਦੇ ਖਰੀਦਿਓ। ਪੈਸਿਆਂ ਦੀ ਚਿੰਤਾ ਨਾ ਕਰਿਓ, ਕਿਉਂਕਿ ਮੈਂ ਆਪਣੀ ਘਰਵਾਲੀ ਨੂੰ ਵਾਅਦਾ ਕੀਤਾ ਹੈ ਕਿ ਆਪਣਾ ਵਿਆਹ ਅਸੀਂ ਬੜੀ ਧੂਮ-ਧਾਮ ਨਾਲ ਕਰਾਂਗੇ। ਮੈਂ ਉਸ ਦੇ ਵਿਆਹ ਲਈ ਬਹੁਤ ਖੁਸ਼ ਸੀ ਤੇ ਉਸ ਦੀ ਗੱਲ ਨੂੰ ਸੁਣਨ ਤੋਂ ਬਾਅਦ ਮੈਂ ਇੱਕ ਮਹਿੰਗੀ ਦੁਕਾਨ ਵਿੱਚ ਕੱਪੜੇ ਖਰੀਦਣ ਲਈ ਗਈ ਅਤੇ ਬਹੁਤ ਕੱਪੜੇ ਖਰੀਦੇ।
ਸਾਨੂੰ
ਸਾਰਾ ਦਿਨ ਲੱਗ ਗਿਆ ਤੇ ਦੋ ਵੱਜ ਗਏ ਸੀ। ਮੈਂ ਉਸ ਨੂੰ ਕਿਹਾ ਕਿ ਆਪਾਂ ਹੁਣ ਘਰ ਚੱਲਦੇ ਹਾਂ ਤੇ ਘਰ ਆ ਕੇ ਮੈਂ ਉਸ ਨੂੰ ਕਿਹਾ, ਇਹ ਸਾਰੇ ਕੱਪੜੇ ਆਪਣੇ ਘਰ ਲੈ ਜਾ ਤੇ ਆਪਣੀ ਮਾਂ ਨੂੰ ਵਿਖਾ ਦੇ। ਤੇ ਕਹਿਣ ਲੱਗਾ, ਮੇਰੀ ਘਰਵਾਲੀ ਦਾ ਕੱਦ ਬਿਲਕੁਲ ਤੁਹਾਡੇ ਜਿੰਨਾ, ਤੁਸੀਂ ਮੈਨੂੰ ਕੱਪੜੇ ਪਾ ਕੇ ਵਿਖਾਓ, ਜੇ ਬਦਲਣਾ ਹੋਇਆ ਤਾਂ ਆਪਾਂ ਅੱਜ ਹੀ ਬਦਲ ਲਵਾਂਗੇ, ਕਿਉਂਕਿ ਇਹ ਕੱਪੜੇ ਬਹੁਤ ਮਹਿੰਗੇ ਸੀ।
ਉਸ
ਉਸ ਦੇ ਕਹਿਣ ਤੇ ਮੈਂ ਇੱਕ ਡਰੈਸ ਚੁੱਕੀ ਤੇ ਬਾਥਰੂਮ ਵਿੱਚ ਜਾ ਕੇ ਉਸ ਨੂੰ ਪਾ ਲਿਆ ਤੇ ਜਦੋਂ ਮੈਂ ਬਾਹਰ ਆਈ ਮੇਰੇ ਹੋਸ਼ ਉੱਡ ਗਏ, ਕਿਉਂਕਿ ਮੇਰਾ ਘਰ ਵਾਲਾ ਆ ਗਿਆ ਸੀ ਤੇ ਉਹ ਨੌਕਰ ਦੇ ਨਾਲ ਹੀ ਖੜ੍ਹਾ ਸੀ। ਉਸ ਨੇ ਮੈਨੂੰ ਦੁਲਹਨ ਦੇ ਮਹਿੰਗੇ-ਮਹਿੰਗੇ ਕੱਪੜੇ ਵਿੱਚ ਦੇਖਿਆ ਤੇ ਹੁਣ ਨੌਕਰ ਵੱਲ ਗੁੱਸੇ ਨਾਲ ਪੁੱਛਣ ਲੱਗਾ ਕਿ ਇਹ ਕੀ ਹੋ ਰਿਹਾ ਹੈ, ਮੇਰੇ ਘਰ ਵਿੱਚ ਕਿਸ ਦਾ ਵਿਆਹ ਹੈ? ਮਾਲਕ ਨੂੰ ਗੁੱਸੇ ਵਿੱਚ ਦੇਖ ਕੇ ਉਹ ਡਰ ਗਿਆ ਤੇ ਕਹਿਣ ਲੱਗਾ, ਮਾਲਕ, ਮੇਰਾ ਵਿਆਹ ਹੈ।
ਇਹ ਮੇਰੀ ਘਰਵਾਲੀ ਦੇ ਕੱਪੜੇ ਨੇ। ਮੇਰਾ ਘਰਵਾਲਾ ਮੈਨੂੰ ਘੂਰ ਕੇ ਵੇਖ ਰਿਹਾ ਸੀ ਕਿ ਤੂੰ ਮੇਰੇ ਜਾਣ ਤੋਂ ਬਾਅਦ ਇਸ ਦੀ ਘਰਵਾਲੀ ਬਣ ਜਾਂਦੀ ਹੈ। ਮੈਂ ਆਪਣੇ ਘਰਵਾਲੇ ਨੂੰ ਸੱਚ ਦੱਸਣ ਦੀ ਕੋਸ਼ਿਸ਼ ਕੀਤੀ, ਤੁਸੀਂ ਗਲਤ ਸਮਝ ਰਹੇ ਹੋ, ਅਜਿਹਾ ਕੁਝ ਨਹੀਂ। ਪਰ ਮੇਰੇ ਘਰਵਾਲੇ ਨੂੰ ਨੌਕਰ ਨੂੰ ਥੱਪੜ ਮਾਰਿਆ ਤੇ ਕਹਿਣ ਲੱਗਾ, ਤੈਨੂੰ ਪੁਲਿਸ ਹਵਾਲੇ ਕਰੂੰਗਾ, ਮੈਨੂੰ ਤੂੰ ਪਹਿਲੇ ਦਿਨ ਤੋਂ ਚੰਗਾ ਨਹੀਂ ਲੱਗਦਾ ਤੇ ਮੈਨੂੰ ਤੇਰੇ ਤੇ ਸ਼ੱਕ ਸੀ।
ਮੈਂ
ਇਹ ਕਹਿ ਕੇ ਉਸ ਨੇ ਆਪਣੇ ਇੱਕ ਦੋਸਤ ਨੂੰ ਫੋਨ ਕੀਤਾ ਜੋ ਕਿ ਪੁਲਿਸ ਵਿੱਚ ਸੀ ਤੇ ਉਸ ਨੂੰ ਘਰ ਬੁਲਾ ਲਿਆ ਤੇ ਉਸ ਨੂੰ ਫੜ ਕੇ ਪੁਲਿਸ ਸਟੇਸ਼ਨ ਲੈ ਗਏ ਤੇ ਉਸ ਨੂੰ ਬਹੁਤ ਕੁੱਟਿਆ ਤੇ ਚੋਰੀ ਦਾ ਇਲਜ਼ਾਮ ਉਸ ਉੱਤੇ ਲਾ ਦਿੱਤਾ। ਮੈਂ ਬਹੁਤ ਹੈਰਾਨ ਹੋ ਗਈ ਸੀ, ਪਰ ਮੈਂ ਅੱਜ ਨੂੰ ਉਸ ਨੂੰ ਬਚਾ ਨਹੀਂ ਪਾਈ ਕਿਉਂਕਿ ਮੈਨੂੰ ਆਪਣਾ ਘਰ ਖਤਰੇ ਵਿੱਚ ਲੱਗ ਰਿਹਾ ਸੀ।
ਮੈਂ
ਆਪਣਾ ਰਿਸ਼ਤਾ ਤੇ ਘਰ ਬਚਾਉਣਾ ਸੀ, ਇਸ ਲਈ ਮੈਂ ਘਰ ਵਾਲੇ ਨੂੰ ਅਸਲ ਗੱਲ ਦੱਸਣ ਦੀ ਕੋਸ਼ਿਸ਼ ਕੀਤੀ ਕਿ ਤੁਸੀਂ ਗਲਤ ਸਮਝ ਰਹੇ ਹੋ, ਉਸ ਦਾ ਵਿਆਹ ਹੋਣ ਵਾਲਾ ਸੀ, ਇਸ ਲਈ ਉਸ ਨੇ ਮੈਨੂੰ ਆਪਣੀ ਘਰਵਾਲੀ ਦੇ ਕੱਪੜੇ ਖਰੀਦਣ ਲਈ ਕਿਹਾ ਤੇ ਮੈਂ ਆਪ ਪਾ ਕੇ ਦੇਖ ਰਹੀ ਸੀ ਕਿ ਅਚਾਨਕ ਤੁਸੀਂ ਕਮਰੇ ਵਿੱਚ ਆ ਗਏ, ਤੁਹਾਨੂੰ ਕੋਈ ਗਲਤਫਹਿਮੀ ਹੋਈ। ਮੇਰੀ ਗੱਲ ਦੇ ਜਵਾਬ ਵਿੱਚ ਮੇਰੇ ਘਰ ਵਾਲੇ ਨੇ ਮੈਨੂੰ ਕਿਹਾ ਕਿ ਤੂੰ ਮੈਨੂੰ ਬੇਵਕੂਫ ਬਣਾ ਰਹੀ ਹੈ, ਮੈਂ ਕੋਈ ਛੋਟਾ ਬੱਚਾ ਨਹੀਂ ਜੋ ਬੱਚਾ ਨਹੀਂ ਜੋ ਤੂੰ ਮੈਨੂੰ ਬੇਵਕੂਫ ਬਣਾ ਰਹੀ ਹੈ। ਮੈਂ ਪਹਿਲੇ ਦਿਨ ਤੋਂ ਤੈਨੂੰ ਮਨ੍ਹਾ ਕੀਤਾ ਸੀ ਕਿ ਇਸ ਨੌਕਰ ਨੂੰ ਨਾ ਰੱਖ, ਪਰ ਤੂੰ ਮੇਰੀ ਗੱਲ ਨਹੀਂ ਮੰਨੀ। ਮੈਂ ਗੁੱਸਾ ਠੰਡਾ ਕਰਨ ਦੀ ਕੋਸ਼ਿਸ਼ ਕਰ ਰਹੀ ਸੀ ਕਿ ਤੁਸੀਂ ਆਪਣੇ ਦੋਸਤ ਨਾਲ ਗੱਲ ਕਰਕੇ ਇਸ ਨੂੰ ਛੱਡ ਦੇਵੋ, ਉਸ ਦੀ ਮਾਂ ਬਹੁਤ ਬਿਮਾਰ ਹੈ, ਕੱਲ੍ਹ ਉਸ ਦਾ ਵਿਆਹ ਹੈ, ਉਹ ਪੁਲਿਸ ਸਟੇਸ਼ਨ ਵਿੱਚ ਰਿਹਾ ਤਾਂ ਉਸ ਦਾ ਵਿਆਹ ਟੁੱਟ ਜਾਊ। ਮੇਰੀ ਗੱਲ ਸੁਣ ਕੇ ਘਰ ਵਾਲਾ ਕਹਿਣ ਲੱਗਾ, ਜੋ ਮਰਜ਼ੀ ਹੋਵੇ ਤੇਰੇ ਲਈ ਚੰਗਾ ਹੀ ਹੈ, ਜੇ ਉਸ ਦਾ ਵਿਆਹ ਟੁੱਟ ਜਾਊ ਤਾਂ ਉਹ ਤੇਰੇ ਨਾਲ ਵਿਆਹ ਕਰ ਲਊਗਾ, ਉਂਝ ਵੀ ਤੈਨੂੰ ਬਹੁਤ ਪਸੰਦ ਹੈ ਕਿਉਂਕਿ ਸੋਹਣਾ ਤੇ ਜਵਾਨ ਹੈ। ਮੈਂ ਆਪਣੇ ਘਰ ਵਾਲੇ ਤੋਂ ਇਲਜ਼ਾਮ ਸੁਣ ਕੇ ਮੈਨੂੰ ਬਹੁਤ ਗੁੱਸਾ ਆ ਰਿਹਾ ਸੀ, ਉਹ ਕਿੱਦਾਂ ਦੀਆਂ ਗੱਲਾਂ ਕਰ ਰਿਹਾ ਸੀ। ਉਸ ਨੇ ਮੈਨੂੰ ਕਿਹਾ, ਮੈਂ ਤੈਨੂੰ ਤਲਾਕ ਦਿੰਨਾ। ਉਸ ਨੇ ਨਾਲ ਮੈਂ ਉਸ ਦੇ ਪੈਰ ਫੜ ਲਏ ਤੇ ਕਿਹਾ ਕਿ ਤੁਸੀਂ ਮੇਰਾ ਯਕੀਨ ਕਰੋ, ਮੈਂ ਤੁਹਾਨੂੰ ਬਹੁਤ ਪਿਆਰ ਕਰਦੀ ਹਾਂ। ਮੈਂ ਰੋਂਦੀ ਰਹੀ, ਪਰ ਮੇਰੇ ਘਰ ਵਾਲੇ ਨੇ ਮੇਰਾ ਯਕੀਨ ਨਾ ਕੀਤਾ ਤੇ ਮੈਨੂੰ ਛੱਡ ਦਿੱਤਾ। ਮੈਂ ਪੇਕੇ ਆ ਗਈ ਤੇ ਸੋਚਣ ਲੱਗੀ, ਇਸ ਵਿਚਾਰੇ ਦੇ ਨੌਕਰ ਦਾ ਵੀ ਵਿਆਹ ਟੁੱਟ ਗਿਆ ਹੋਣਾ। ਇੱਕ ਛੋਟੀ ਜਿਹੀ ਗਲਤਫਹਿਮੀ ਨੇ ਸਾਡੇ ਦੋਨਾਂ ਦਾ ਘਰ ਉਜਾੜ ਦਿੱਤਾ। ਫਿਰ ਕਈ ਮਹੀਨਿਆਂ ਬਾਅਦ ਮੇਰਾ ਘਰ ਵਾਲਾ ਪੇਕੇ ਆਇਆ ਤੇ ਕਹਿਣ ਲੱਗਿਆ ਕਿ ਉਸ ਦੀ ਮਾਂ ਸਾਡੇ ਘਰ ਆਈ ਸੀ, ਉਸ ਨੇ ਮੈਨੂੰ ਆਪਣੇ ਪੁੱਤ ਦੇ ਵਿਆਹ ਦੀ ਸਾਰੀ ਗੱਲ ਦੱਸੀ ਤਾਂ ਮੈਨੂੰ ਅਹਿਸਾਸ ਹੋਇਆ ਕਿ ਮੈਂ ਜਲਦਬਾਜ਼ੀ ਵਿੱਚ ਬਹੁਤ ਵੱਡਾ ਗੁਨਾਹ ਕਰ ਦਿੱਤਾ। ਇਸ ਲਈ ਮੈਂ ਛੇਤੀ ਪੁਲਿਸ ਸਟੇਸ਼ਨ ਗਿਆ ਤੇ ਉਸ ਨੂੰ ਬਾਹਰ ਕੱਢਿਆ। ਮੇਰੇ ਘਰ ਵਾਲੇ ਨੂੰ ਆਪਣੀ ਗਲਤੀ ਦਾ ਅਹਿਸਾਸ ਸੀ, ਪਰ ਹੁਣ ਕੀ ਫਾਇਦਾ ਸੀ, ਮੇਰਾ ਘਰ ਉੱਜੜ ਗਿਆ ਸੀ।
ਚਾਹ
ਕਿ ਵੀ ਮੈਂ ਆਪਣੇ ਘਰ ਵਾਲੇ ਨਾਲ ਨਹੀਂ ਜਾ ਸਕਦੀ ਸੀ। ਕੁਝ ਦਿਨ ਬਾਅਦ ਫੇਰ ਆਇਆ ਤੇ ਕਹਿਣ ਲੱਗਾ, ਚੱਲ ਆਪਣੇ ਘਰ, ਪਰ ਮੈਂ ਸਾਫ਼ ਨਾ ਕਰ ਦਿੱਤੀ। ਭਲਾ ਮੈਂ ਉਹਦੇ ਨਾਲ ਜ਼ਿੰਦਗੀ ਕਿੱਦਾਂ ਬਿਤਾ ਸਕਦੀ ਸੀ ਜਦ ਉਸਨੇ ਘਰ ਵਾਲੇ ਨੇ ਰਿਸ਼ਤਾ ਹੀ ਖਤਮ ਕਰ ਦਿੱਤਾ ਸੀ, ਤਾਂ ਮੈਂ ਉਸ ਕੋਲ ਕਿੱਦਾਂ ਜਾਂਦੀ। ਮੈਂ ਨਾ ਕਰ ਦਿੱਤੀ। ਜਿਸ ਥਾਂ ਤੇ ਵਿਸ਼ਵਾਸ ਨਾ ਹੋਵੇ, ਉਸ ਆਦਮੀ ਨਾਲ ਰਹਿ ਕੇ ਮੈਂ ਕਿੱਦਾਂ ਆਪਣੀ ਜ਼ਿੰਦਗੀ ਨੂੰ ਗੁਜ਼ਾਰ ਸਕਦੀ ਹਾਂ। ਇਸ ਗੱਲ ਦੀ ਕੀ ਗਰੰਟੀ ਸੀ ਕਿ ਅੱਗੇ ਚੱਲ ਕੇ ਮੇਰਾ ਘਰ ਵਾਲਾ ਮੇਰੇ ਤੇ ਫੇਰ ਸ਼ੱਕ ਨਹੀਂ ਕਰੂਗਾ, ਇਸ ਲਈ ਮੈਂ ਨਹੀਂ ਗਈ। ਇੱਦਾਂ ਹੀ ਕੁਝ ਦਿਨ ਬੀਤ ਗਏ ਤੇ ਫਿਰ ਪਤਾ ਲੱਗਾ ਕਿ ਨੌਕਰ ਦਾ ਵਿਆਹ ਟੁੱਟ ਗਿਆ ਸੀ।
ਉਹ ਇੱਕ
ਇੱਕ ਦਿਨ ਮੇਰੇ ਘਰ ਆਇਆ ਤੇ ਕਹਿਣ ਲੱਗਿਆ, ਜੇ ਤੁਸੀਂ ਚਾਹੋ ਮੇਰੇ ਨਾਲ ਵਿਆਹ ਕਰ ਲਓ, ਮੈਂ ਤੁਹਾਨੂੰ ਬਹੁਤ ਖੁਸ਼ ਰੱਖੂੰਗਾ, ਜਿੰਨਾ ਹੋ ਸਕੇ ਤੁਹਾਡੀ ਹਰ ਇੱਛਾ ਨੂੰ ਪੂਰਾ ਕਰਨ ਦੀ ਕੋਸ਼ਿਸ਼ ਕਰੂੰਗਾ। ਨੌਕਰ ਨੇ ਵੀ ਦੱਸਿਆ ਕਿ ਉਹ ਮੈਨੂੰ ਦਿਲ ਤੋਂ ਪਸੰਦ ਕਰਦਾ ਸੀ।
ਪਰ ਕਦੀ ਬੋਲਣ ਦੀ ਹਿੰਮਤ ਨਹੀਂ ਕੀਤੀ। ਫਿਰ ਮੈਂ ਕੁਝ ਸਮਾਂ ਲਿੱਤਾ ਕਿ ਸੋਚ ਕੇ ਦੱਸੂੰ। ਫਿਰ ਮੈਂ ਉਸ ਨਾਲ ਵਿਆਹ ਕਰਨ ਦਾ ਫੈਸਲਾ ਕਰ ਲਿਆ ਸੀ, ਕਿਉਂਕਿ ਉਹ ਸੋਹਣਾ ਸੀ, ਜਵਾਨ ਸੀ, ਸਭ ਤੋਂ ਵੱਡੀ ਗੱਲ ਮੈਨੂੰ ਪਿਆਰ ਕਰਦਾ ਸੀ। ਜਿੱਥੇ ਇਨਸਾਨ ਤੇ ਵਿਸ਼ਵਾਸ ਹੋਵੇ, ਉਹ ਜ਼ਿੰਦਗੀ ਸਕੂਨ ਨਾਲ ਗੁਜ਼ਾਰ ਸਕਦਾ ਹੈ।